ਕਦੋਂ ਦੇ ਮੰਮੀ ਗਏ ਗੁਰਜੀਤ ਦੀਦੀ ਵੱਲ, ਆਏ ਨਹੀਂ ਅਜੇ ਤੱਕ। ਜੇ ਮੈਂ ਆਖਿਆ ਮੈਨੂੰ ਨਾਲ ਲੈ ਜਾਓ, ਮੈਨੂੰ ਖੜਿਆ ਨਹੀਂ ਵੀ ਚੱਲ ਤੂੰ ਘਰੇ ਰਹਿ। ਸਮਝ ਹੀ ਨਹੀਂ ਲੱਗਣ ਡਈ ਵੀ ਅੱਗੇ ਕੀ ਬਣਨਾ ਤੇ ਕੀ ਨਹੀਂ। ਮੇਰਾ ਤਾਂ ਘਰੋਂ ਬਾਹਰ ਨਿਕਲਣ ਨੂੰ ਨਹੀਂ ਜੀਅ ਕਰਦਾ। ਚੰਗਾ ਹੋਇਆ ਇੱਕ ਗੱਲੋਂ ਮੰਮੀ ਨੇ ਮੈਨੂੰ ਕਹਿ ਤਾ ਤੂੰ ਘਰੇ ਰਹਿ, ਮੈਂ ਆਪੇ ਚੱਲ ਜਾਂਦੀ। ਜਿਹੜਾ ਗਲੀ 'ਚ ਟੱਕਰਿਆ ਉਹਨੇ ਮੇਰੇ ਨਾਲ ਸਵਾਲ ਕਰਨਾ ਸੀ, ਕਿਉਂ ਆ ਗਈ, ਕੀ ਗੱਲਬਾਤ ਹੋਈ। ਕਈਆਂ ਨੇ ਤੇ ਦੁੱਖ ਸਮਝਣਾ ਸੀ ਤੇ ਕਈਆਂ ਨੇ ਸਵਾਦ ਲੈਣੇ ਸੀ।
ਆਇਆ ਸੁਖਵਿੰਦਰ, ਇੱਥੇ ਬਹਿ ਜਾ, ਬਹਿ ਜਾ।
ਚੱਲ ਮੈਂ ਵੀ ਇੱਥੇ ਬਹਿ ਜਾਂਦੀ ਹਾਂ। ਹਾਂਜੀ, ਦੱਸੋ ਹੁਣ ਫਿਰ।
ਤੂੰ ਦੱਸ ਫਿਰ ਵੀ ਕਿੱਦਾਂ ਵਾ? ਸਲਾਹ ਤੀਜੇ ਬੰਦੇ ਦੀ ਫਿਰ ਵੀ ਚੰਗੀ ਹੁੰਦੀ ਆ, ਲੈ ਲੈਣੀ ਚਾਹੀਦੀ ਆ।
ਹਾਂ ਭਾਈ, ਤੂੰ ਦੱਸ ਕੀ ਕਰਨਾ ਫਿਰ?
ਮੈਂ ਕੀ ਦੱਸਣਾ ਵਾ ਚਾਚੀ, ਕਰੋ ਸਲਾਹ ਜਿੱਦਾਂ ਕਰਨੀ ਆ, ਕੀ ਕਰਨਾ ਹੋਰ।
ਹਾਂ, ਮੇਰੀ ਤੇ ਇਹੋ ਹੀ ਸਲਾਹ ਵਾ, ਜੇ ਤੁਸੀਂ ਮੇਰੀ ਮੰਨਦੇ ਜੇ ਤੇ ਜੇ ਮੇਰੀ ਸਲਾਹ ਲੈਣੀ ਤੇ ਜਾ ਕੇ ਤੇ ਲੈ ਕੇ ਆਈਏ। ਤੇ
ਲਿਆਉਣੀ ਤੇ ਸੁਖਵਿੰਦਰ ਅੱਜ ਵੀ ਆ ਤੇ ਕੱਲ ਵੀ ਆ, ਅਸੀਂ ਕਿਹੜਾ ਨਾ ਕਰਨ ਡੇ ਆ ਵੀ ਨਹੀਂ ਲਿਆਉਣੀ।
ਆਹੋ, ਉਹੀ ਤੇ ਗੱਲ ਆ। ਹਾਂ, ਤੇ ਮੈਂ ਦੱਸਾਂ ਕਿ ਨਹੀਂ, ਜੋ ਵੀ ਕਹਿਣਗੇ ਨਾ, ਜੋ ਵੀ ਕਹੇਗੀ ਉਹਦੀ ਸੁੱਖ ਦੀ ਮੰਮੀ, ਹਾਂ ਦੇ ਵਿੱਚ ਹਾਂ ਦਵਾਈ ਦਾ, ਹਾਂ ਇਹ ਸਾਰੀਆਂ ਇੰਨਾ ਮੰਨ ਲਿਓ, ਮਾਫੀ ਮੰਗ ਲਿਓ। ਫਿਰ ਵੀ ਚਲੋ ਤੁਹਾਨੂੰ ਪਤਾ ਹੀ ਹੈ, ਵਸਾਉਣੀ ਪੈਣੀ ਆਪਣੇ ਉਹਨਾਂ ਨੇ ਤਾਂ ਧੀ ਤੋਰਨੀ ਹੈ। ਧੀਆਂ ਕਿਹੜੇ ਘਰ ਰੱਖੀਆਂ ਜਾਂਦੀਆਂ, ਨਾ ਰਾਜੇ ਨਾ ਰਾਣੀਆਂ ਨੇ ਰੱਖੀਆਂ ਨੇ।
ਚਾਚੀ, ਮੇਰੇ ਕੋਲ ਨਹੀਂ ਮਾਫੀਆਂ ਮੂਫੀਆਂ ਮੰਗੀਆਂ ਜਾਂਦੀਆਂ।
ਮਾਫੀਆਂ ਪਤਾ ਮੰਗਣੀਆਂ ਪੈਣੀਆਂ ਨੇ, ਹਾਂ ਚ ਹਾਂ ਮਿਲਾਉਣੀ ਪੈਣੀ ਆ, ਫੇਰ ਹੀ ਗੱਲ ਬਣਨੀ, ਇਦਾਂ ਨਹੀਂ ਗੱਲ ਬਣਨੀ।
ਉਹ ਚਾਚੀ, ਆਉਣਾ ਤੇ ਸੁੱਖ ਨੇ ਇੱਥੇ ਹੀ ਆ, ਮੈਨੂੰ ਵੀ ਪਤਾ ਕਿੱਥੇ ਤੋਰ ਲੈਣਗੇ ਉਹ, ਉਹਨਾਂ ਕੋਲ ਕੀ ਆ।
ਆਹੋ, ਤੇ ਤੇ ਤਾਂ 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 ਹੀ ਤੇ ਮੈਂ ਕਹਿੰਦੀ ਹਾਂ ਕਿ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਇੰਨੀ ਹੋ ਜਾਂਗੇ, ਕੋਈ ਗੱਲ ਨਹੀਂ। ਜੋ ਵੀ ਕਹਿਣਗੇ ਨਾ, ਤੂੰ ਉਹਨਾਂ ਦੀ ਗੱਲ ਮੰਨੀ ਜਾਈਂ।
ਕੀ ਮੰਨੂਗਾ ਦੱਸੋ?
ਜੋ ਵੀ ਇਹਦੀ ਮੰਮੀ ਕਹੂਗੀ ਵੀ ਆਹ ਵਾ, ਜੇ ਜਿੱਦਾਂ ਹੁਣ ਕਹਿੰਦੀ ਸੁੱਖ ਵੀ ਮੈਂ ਆਪਣੀ ਮਾਂ ਨੂੰ ਦੱਸਿਆ ਵੀ ਪਹਿਲਾ ਵਿਆਹ ਹੋਇਆ ਵਾ।
ਨਹੀਂ, ਮੇਰੀ ਸੁਣ ਸੁਖਵਿੰਦਰ ਗੱਲ, ਮੰਨਣ ਨੂੰ ਮੰਨ ਲਾਂਗੇ, ਜੇ ਉਹ ਜਾਣ ਕੇ ਗੱਲਾਂ ਬਣਾਈ ਜਾਣਗੇ ਤੇ ਉਹ ਕਿੱਦਾਂ ਮੰਨ ਲਾਂਗੇ ਆਪਾਂ?
ਹੋ ਸੱਚ। ਹਾਂ। ਹਾਂ,
ਮੰਮੀ, ਨਾਲੇ ਵਿਆਹ ਵਾਲੀ ਗੱਲ ਥੋੜੀ ਦੱਸਣੀ ਆ। ਮੈਂ ਤਾਂ ਨਹੀਂ ਦੱਸਦਾ, ਨਾ ਮੈਂ ਦੱਸਦਾ ਅੱਜ, ਨਾ ਮੈਂ ਦੱਸਦਾ ਕੱਲ।
ਪੁੱਤ ਮੇਰੀ ਗੱਲ ਮੇਰੀ ਗੱਲ ਸੁਣ ਪੁੱਤ, ਜੇ ਦੱਸਣੀ ਵੀ ਪਊਗੀ ਤੇ ਕੁਛ ਨਹੀਂ ਹੁੰਦਾ, ਦੱਸ ਦਾਂਗੇ, ਉੱਥੇ ਕੀ ਹੋਣ ਲੱਗਾ।
ਤੇ ਕੁਛ ਨਹੀਂ ਹੁੰਦਾ, ਦੱਸਦੀਗਾ, ਐਵੇਂ ਨਹੀਂ ਹੁੰਦਾ।
ਕੁਛ ਨਹੀਂ ਹੁੰਦਾ।
ਸਾਬੀ, ਕਹਿਣਾ ਮੰਨ ਲਾ, ਨਾ ਘਰ ਉਜੜੂਗਾ ਪੁੱਤ, ਜਿੱਦਾਂ ਚਾਚੀ ਤੇਰੀ ਆਂਦੀ ਆ।
ਮੇਰੀ ਗੱਲ ਸੁਣ, ਪਹਿਲਾਂ ਦੱਸ ਦੇਗਾ।
ਬੋਰਡ ਲਵਾ ਦਿਓ ਮੇਰੇ ਫਿਰ ਗਲੀਆਂ 'ਚ ਵੀ ਮੈਂ ਵਿਆਹਿਆ ਸੀ ਪਹਿਲਾਂ।
ਮੇਰੀ ਗੱਲ ਸੁਣ, ਤੂੰ ਦੱਸਦੀ ਕੁਛ ਨਹੀਂ ਹੁੰਦਾ ਹੈਗਾ ਵਾ, ਜੋ ਵੀ ਹੋਇਆ ਤੂੰ ਦੱਸਦੀ ਵੀ ਆਹ ਗੱਲ ਹੋਈ ਇਦਾਂ ਹੀ ਉਹ ਵਾ, ਜੋ ਵੀ ਤਾਂ ਤੁਹਾਨੂੰ ਪਤਾ ਹੀ ਹੈ ਜੋ ਹੋਇਆ ਵਾ, ਤੇ ਦੱਸਦੀ।
ਸੁਖਵਿੰਦਰ, ਆਹ ਗੱਲ ਸ਼ਰੇਆਮ ਨਹੀਂ ਦੱਸੀ ਜਾਣੀ ਵੀ ਵਿਆਹ ਹੋਇਆ ਵਾ। ਇਹ ਆ ਵੀ ਸੁੱਖ ਆਪਾਂ ਇੱਥੇ ਲੈ ਆਵਾਂਗੇ, ਚਲੋ ਜਿੱਥੇ ਸਾਡੀ ਗਲਤੀ ਉਹ ਉੱਥੇ ਹੀ ਮਾਫੀ ਮੰਗਾਂਗੇ ਵੀ, ਜਿੱਥੇ ਸਾਡੀ ਗਲਤੀ ਨਹੀਂ ਉੱਥੇ ਮਾਫੀ ਮੰਗਾਂਗੇ ਵੀ ਕਿੱਦਾਂ?
ਤੇ ਜੋ ਉਹਨਾਂ ਨੇ ਪੁੱਛਿਆ ਵੀ ਉਹਦੀ ਮਾਂ ਨੇ ਵੀ ਪਹਿਲਾ ਵਿਆਹ ਹੋਇਆ ਤੇ ਫੇਰ ਸੁੱਖ ਨੇ ਦੱਸਿਆ, ਸੁੱਖ ਸੁੱਖ ਨੇ ਤਾਂ ਦੱਸਿਆ ਹੀ ਨਾ।
ਉਹ ਚਾਚੀ ਪੁੱਛੂ ਕਿਉਂ, ਕਿਹੜੀ ਗੱਲੋਂ ਦੱਸਣਾ ਆਪਾਂ? ਹਰ ਚੀਜ਼ ਉਹਨੂੰ ਮਿਲਦੀ ਆ, ਜਿੱਥੇ ਮਾਫੀ ਮੰਗਣ ਵਾਲੀ ਗੱਲ ਉੱਥੇ ਠੀਕ ਆ। ਆ ਵਿਆਹ ਵਿਊ ਵਾਲਾ ਨਹੀਂ ਮੈਂ ਦੱਸਣਾ।
ਤੇ ਤੁਸੀਂ ਆਪੇ ਤੇ ਕਹਿੰਦੇ ਵੀ ਸੁੱਖ ਨੂੰ ਪਤਾ ਲੱਗ ਗਿਆ ਵਾ, ਤੁਸੀਂ ਆਪੇ ਤੇ ਕਹਿੰਦੇ ਸੁੱਖ ਨੂੰ ਪਤਾ ਲੱਗ ਗਿਆ।
ਲੱਗ ਗਿਆ ਤੇ ਫਿਰ ਲੱਗ ਗਿਆ ਰਹੇ, ਪਹਾੜ ਡਿੱਠ ਗਿਆ।
ਓਏ ਤੱਤੇ ਨਹੀਂ ਹੋਈਦਾ ਸਾਬੀ।
ਉਹ ਭਰਾਵਾ ਬਾਹਰ ਤੇਰਾ ਚਾਚਾ ਕਹਿੰਦਾ ਵੀ ਸਾਬੀ ਨੂੰ ਮਨਾ ਕੇ, ਉਹਨੂੰ ਕਿਹਾ ਵੀ ਮੇਰੀ ਗੱਲ ਮੰਨ, ਤੇ ਸਾਬੀ ਨੂੰ ਮੈਨੂੰ ਕਹਿੰਦਾ ਵੀ ਉਹਨੂੰ ਕਹੀ ਵੀ ਮੰਨ ਕੇ ਤੇ ਜਾ ਕੇ ਲੈ ਆਵੋ। ਕਹਿੰਦਾ ਮੈਂ ਬਾਹਰ ਬੰਦਿਆਂ 'ਚ ਖਲੋਣਾ, ਲੋਕੀ ਗੱਲਾਂ ਕਰਦੇ ਵੀ ਤੇਰਾ ਪਤੀ ਏਦਾਂ ਕਰਦਾ ਵਾ।
ਹੂੰ।
ਆਂਦਾ ਆਪ ਦੇ ਬਾਹਰ ਨਿਕਲਦੇ ਨੇ, ਆਂਦਾ ਮੈਨੂੰ ਸਾਰੇ ਕੋਲ ਬਹਿਣਾ ਪੈਂਦਾ ਵਾ ਤੇ ਸਾਰੇ ਲੋਕੀ ਗੱਲਾਂ ਕਰਦੇ ਆ,
ਆਹੋ, ਮੈਂ ਤੇ ਖਲੋਣਾ ਨਹੀਂ ਭਲਾ ਚੌਂਕ 'ਚ, ਮਾੜੀਆਂ ਮੋਟੀਆਂ ਤੇ ਆਪਾਂ ਵੀ ਕਰੀ ਦੀਆਂ ਹੀ ਆ ਲੋਕਾਂ ਨੂੰ।
ਤੇ ਤੂੰ ਕਿੰਨਾ ਕੁ ਖਲੋਣਾ ਵਾ? ਉਹ ਤਾਂ ਫਿਰ ਵੀ ਆਉਂਦੇ ਜਾਂਦੇ ਬੰਦੇ, ਸਿਆਣੇ ਬੰਦੇ ਉਹਨੂੰ ਗੱਲਾਂ ਕਰਦੇ ਆ। ਤੈਨੂੰ ਤਾਂ ਮੁੰਡੇ ਹੀ ਆ ਨਾ, ਕੋਈ ਮਖੌਲ ਕਰਦੇ ਹੋਣਗੇ।
ਚਾਚੀ ਮਰਜ਼ੀ ਕਰੋ, ਆ ਵਿਆਹ ਵਿਊ ਵਾਲੀ ਹੈ ਨਾ ਜਿਹੜੀ, ਮੈਂ ਕੋਈ ਨਹੀਂ ਕੱਲਾ ਸੁਰਜੂਗਾ।
ਉਹ ਦੱਸਣੀ ਪੈਣੀ ਵਿਆਹ ਵਾਲੀ ਆ, ਐਵੇਂ ਨਾ ਬੋਲ, ਆਪਣੀ ਮਰਜ਼ੀ ਨਾਲ ਕਰ ਤੂੰ, ਦੱਸਣੀ ਪੈਣੀ ਆ।
ਚੱਲ ਸੁਖਵਿੰਦਰ, ਮੇਰੀ ਗੱਲ ਸੁਣ, ਮੈਂ ਮਨਾ ਲੂੰਗੀ, ਕੋਈ ਗੱਲ ਨਹੀਂ, ਮੰਨ ਜੂਗਾ, ਐਡੀ ਗੱਲ ਨਹੀਂ ਆ, ਮੇਰਾ ਕਹਿਣਾ ਮੋੜ ਦੇ।
ਮੰਮੀ ਤੁਸੀਂ ਤੇ ਜਾਣ ਕੇ ਨੀਵੀਂ ਜਾਂਦੇ ਜੇ, ਜੇ ਉਹ ਬਦਮਾਸ਼ੀ ਕਰਕੇ ਲੈ ਕੇ ਗਿਆ ਤਾਂ ਮੈਂ ਸਾਡੇ ਕੋਲੋਂ ਨਹੀਂ ਹੁੰਦੀਆਂ।
ਪੁੱਤ, ਇੱਕ ਜਣੇ ਨੇ ਬਦਮਾਸ਼ੀ ਕੀਤੀ, ਇੱਕ ਜਣੇ ਨੇ ਗਲਤੀ ਕੀਤੀ, ਸਾਰੇ ਗਲਤੀ ਕਰਨ ਲੱਗੇ ਤੇ ਫੇਰ ਆਪਾਂ ਕਿੱਥੇ ਜਾਵਾਂਗੇ?
ਨਹੀਂ ਤੇ ਜੇ ਹੁਣ ਉਹ ਬਦਮਾਸ਼ੀ ਕਰੇ, ਹੁਣ ਅਸੀਂ ਵੀ ਬਦਮਾਸ਼ੀ ਕਰੀਏ ਵੀ ਮੁੰਡੇ ਲੈ ਕੇ ਜਾਈਏ ਫਿਰ ਬੜੀ ਸੁਣਨਾ ਨਾ।
ਮੈਂ ਕਰ ਲੂੰਗਾ ਉਹ
ਨਹੀਂ, ਇਹ ਨਹੀਂ ਗੱਲ ਹੈਗੀ, ਇਹ ਨਹੀਂ ਕੰਮ ਕਰਨਾ ਹੈਗਾ, ਬੰਦਿਆਂ ਵਾਂਗੂ ਕੰਮ ਕਰ ਤੂੰ।
ਸਾਬੀ
ਮੁੜ ਕੇ ਤੇਰੇ ਚਾਚਾ ਵੀ ਬਾਹਰ ਬੰਦਿਆਂ 'ਚ ਖਲੋਂਦਾ, ਮੁੜ ਕੇ ਉਹਨੂੰ ਕਹਿਣਗੇ ਵੀ ਲੈ ਉਹ ਬਦਮਾਸ਼ੀ ਕਰਕੇ ਉਹਦੇ ਭਰਾ ਹੀ, ਉਹਨਾਂ ਦਾ ਫਰਜ਼ ਬਣ ਗਿਆ, ਉਹ ਲੈ ਗਏ ਆਪਣੀ ਭੈਣ ਨੂੰ, ਤੇ ਹੁਣ ਇਹ ਤੋਂ ਵੀ ਜਾ ਕੇ ਬਦਮਾਸ਼ੀ ਕਰਕੇ ਤਾਂ ਅਸੀਂ ਵੀ ਲਾਈ।
ਪੁੱਤ,
ਆ ਤੇ ਫੇਰ ਕੀ, ਸਾਡਾ ਵੀ ਤਾਂ ਫਰਜ਼ ਹੀ ਆ।
ਨਹੀਂ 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 ਨਹੀਂ, ਅਸੀਂ ਨਹੀਂ ਜਾਣਾ ਏਦਾਂ।
ਨਹੀਂ ਸੁਖਵਿੰਦਰ, ਮੇਰੀ ਸੁਣ ਗੱਲ, ਇੱਕ ਵਾਰੀ ਤੇ ਜਾਵਾਂਗੇ, ਜੇ ਉਹਦੀ ਮਾਂ ਮੰਨ ਜੂਗੀ ਠੀਕ ਆ, ਨਹੀਂ ਤੇ ਮੁੜ ਕੇ ਨਹੀਂ ਅਸੀਂ ਨੀਂਦ ਵਾਲੇ ਹੈਗੇ ਬੰਦੇ।
ਆਹੋ ਏਦਾਂ ਇੱਕ ਵਾਰੀ ਜਾਣਾ ਵਾ, ਠੀਕ ਹੈ। ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਇੱਕ ਵਾਰੀ ਜਾਂਦੇ ਆ, ਜੇ ਉਹ ਤਾਂ ਮੰਨ ਕੇ ਠੀਕ ਹੈ, ਤੇ ਜੇ ਨਾ ਅੱਬਰ ਤੋਂ ਉਹਨੇ ਮੰਨ ਹੀ ਜਾਣਾ, ਉਹਨੇ ਕੀ ਕਰਨਾ ਵਿਚਾਰੀ ਨੇ, ਧੀ ਤੇ ਤੋਰਨੀ ਤੋਰਨੀ, ਕਿਹੜੀ ਉਹਨੇ ਘਰ ਰੱਖਣੀ ਆ, ਮੰਨ ਜਾਣਾ ਉਹਨੇ, ਮੈਨੂੰ ਪਤਾ।
ਆਈ ਤੇਰੇ ਮੈਂ ਸਾਡੇ ਵੱਲ ਦੀ ਗੱਲ ਕਰਨੀ ਕਿ ਉਹਦੇ ਵੱਲ ਦੀ ਵਿਚਾਰੀ?
ਆਹੋ,
ਜਦ ਵਿਚਾਰੀ ਫਿਰ ਹੁਣ ਕਹਿਣਾ ਪੈਂਦਾ ਵਾ ਕਿ ਇਕੱਲੀ ਤੇ ਹੈਗੀ ਦੋਵੇਂ ਮਾਵਾਂ ਧੀਆਂ।
ਹੁਣ ਇਹ ਨਾ ਹੋਵੇ ਉੱਥੇ ਜਾ ਕੇ ਤੂੰ ਸਾਡੇ ਨਾਲ ਜਾਵੇਂ ਤੇ ਗੱਲਾਂ ਉਧਰ ਦੀਆਂ ਕਰੇ।
ਉਹ ਉਹ ਨਹੀਂ ਮੈਂ ਕਰਦੀ ਭੈਣ, ਨਹੀਂ ਮੈਂ ਕਰਦੀ, ਤੁਹਾਡੇ ਨਾਲ ਦੀਆਂ ਕਰੂੰਗੀ।
ਜਿਹੜੇ ਜਿਹੜੇ ਪੰਜ ਛੇ ਜਾਣੇ ਲੈ ਕੇ ਆਏ ਇੱਥੇ ਹਨਾ, ਉਹ ਵਿਚਾਰੇ ਹੋ ਗਏ।
ਤੇ ਜਾਂ ਫਿਰ ਜੇ ਤੁਸੀਂ ਕੀਤਾ ਵੀ ਤਾਂ ਉਦਾਂ ਦਾ ਹੀ ਹੈ ਨਾ, ਫਿਰ ਤੁਸੀਂ ਆਪ ਵੱਲ ਵੇਖੋ ਨਾ ਵੀ ਕੀ ਕੀਤਾ ਸੀ।
ਕੀ ਕੀਤਾ ਵਾ ਆਪਾਂ, ਕੀ ਕੀਤਾ ਵਾ?
ਵੇਖ ਹੁਣ, ਹੁਣ ਵੇਖ, ਵੇਖ ਹੁਣ, ਵੇਖ ਹੁਣ।
ਸੁਖਵਿੰਦਰ, ਚਲੋ ਕੀਤੇ ਦਾ ਮੇਰੀ ਗੱਲ ਸੁਣ, ਹੁਣ ਥੋੜਾ ਬਹੁਤਾ ਤੇ ਲੁਕਾ ਰੱਖਣਾ ਹੀ ਪੈਂਦਾ ਵਾ।
ਆਹੋ
ਆਹ
ਚੱਲ ਹੁਣ ਹੁਣ ਸਾਰਿਆਂ ਗੱਲ ਸਰੇਆਮ ਹੋ ਗਈ ਨਾ, ਸਾਰੇ ਪਰਦੇ ਖੋਲਣ ਡੇ ਆ, ਤੇ ਹੁਣ ਖੋਲ ਲਾਂ ਤਾਂ ਕੁਛ ਨਹੀਂ ਹੁੰਦਾ।
ਅੱਛਾ, ਤੇਰੇ ਇਰਾਦਾ ਵੀ ਉੱਥੇ ਜਾ ਕੇ ਸਾਰਾ ਕੁਝ ਪਹਿਲਾਂ ਦੱਸ ਦਈਏ ਵੀ ਇਦਾਂ ਹੋਇਆ, ਉਦਾਂ ਹੋਇਆ ਨਾ।
ਆਹੋ ਹੀ ਦੱਸਣਾ ਯਾਰ, ਹੋਰ ਉੱਥੇ ਕੀ ਦੱਸਣਾ ਸੀ ਵੀ ਅਸੀਂ ਆਹ ਕੀਤਾ, ਜੇ ਕੀਤਾ।
ਜੇ ਸੁਖਵਿੰਦਰ ਆਪਾਂ ਨਾ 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 ਲਵਾਂਗੇ ਵੀ ਹਾਂ ਵਿਆਹ ਹੋਇਆ, ਕਿੱਦਾਂ ਹੋਇਆ, ਦੂਜੀ ਗੱਲ ਉਹਦੀ ਮਾਂ ਨੇ ਗੱਲ ਨਹੀਂ ਕਰਨੀ।
ਹਾਂ
ਜੇ ਗੱਲ ਕੀਤੀ ਵੀ ਨਾ ਤੇ ਤੂੰ ਮੇਰੀ ਗੱਲ ਇੰਨੀ ਗੱਲ ਸੋਚ ਲੈ, ਤੇਰੇ ਮੂੰਹੋਂ ਨਾ ਕਿਤੇ ਨਿਕਲ ਜੇ, ਜੇ ਤੇਰੇ ਮੂੰਹੋਂ ਨਿਕਲ ਗਿਆ ਤਾਂ ਫੇਰ ਵੇਖੀ।
ਜੇ ਕੀਤੀ ਤੇ ਫੇਰ ਉਹ ਯਾਰ ਨਹੀਂ ਮੈਂ ਕਰਦੀ ਉਹੀ ਗੱਲ, ਫਿਰ ਤੂੰ ਮੇਰੇ ਦੁਆਲੇ ਹੋ ਜੰਨੀ ਆ।
ਉਹ ਨਾ ਹੋਵੇ ਭੈਣ ਭੈਣ ਜੀ ਵਾਂਗੂ ਦੱਸਣ ਡੈ ਪਏ ਵੀ ਇਦਾਂ ਹੋਇਆ, ਇਦਾਂ ਹੋਇਆ।
ਤੇ ਭੈਣ ਜੀ ਦੀ ਤੇ ਗੱਲ ਹੋਰ ਵਾ, ਚੱਲ ਮੈਂ ਨਹੀਂ ਦੱਸਦੀ ਹੈਗੀ, ਜਿੱਦਾਂ ਤੂੰ ਮੈਨੂੰ ਕਹੇਂਗੀ ਮੈਂ ਤੇਰੇ ਨਾਲ ਹੀ ਚੱਲੂੰਗੀ, ਜੋ ਮੈਨੂੰ ਤੂੰ ਕਹਿ ਕੇ ਕਹਿ ਖੜੇਂਗੀ ਨਾ ਮੈਂ ਉਦਾਂ ਹੀ ਕਹੂੰਗੀ।
ਉਹ ਨਾ ਹੋਵੇ ਇੱਥੋਂ ਮੈਂ ਤੋਤੇ ਵਾਂਗੂ ਪੜਾ ਕੇ ਖੜਾ ਤੇ ਉੱਥੇ ਜਾ ਕੇ ਸਾਰਾ ਕੁਝ ਦੱਸ ਦੇ, ਮੇਰੀ ਕੁੜਮਾਂ 'ਚ ਫੇਰ
ਹਾਏ ਯਾਰ ਰੱਬਾ ਮੇਰਿਆ, ਨਹੀਂ ਮੈਂ ਕਹਿੰਦੀ, ਉਹ
ਚੱਲ
ਬੇਇੱਜ਼ਤੀ ਕਰਾ ਦੇ।
ਯਾਰ ਨਹੀਂ ਮੈਂ ਕਹਿੰਦੀ,
ਮੰਮੀ ਆਪਾਂ ਕਰ ਲੈਨੇ ਚਾਚੀ ਕਿੱਦਾਂ ਕਰਨੀ ਆ ਸਲਾਹ, ਠੀਕ ਆ, ਫੇਰ ਦੱਸ ਦਾਂਗੇ ਤੁਹਾਨੂੰ।
ਤੁਸੀਂ ਸਲਾਹ ਕਰ ਲਿਓ ਫਿਰ ਮੈਂ ਚੱਲੀ ਜੇ। ਚੱਲ ਠੀਕ ਹੈ ਫਿਰ ਮੈਂ ਚੱਲੀ ਜੇ, ਚਲੋ ਠੀਕ ਹੈ ਫਿਰ ਸਲਾਹ ਕਰਕੇ ਮੈਨੂੰ ਦੱਸ ਦਿਓ।
ਆਹੋ ਕੋਈ ਨੀ।
ਕੋਈ ਨਾ, ਦੱਸ ਦਿੰਦੀ।
ਚੰਗਾ।
ਇੰਨੀਆਂ ਗੱਲਾਂ ਮੈਨੂੰ ਸੁਣਾਤੀਆਂ ਗੁਰਜੀਤ ਨੇ, ਜਾ ਕੇ ਕੁੜੀ ਨੂੰ ਕੀ ਆਖੂੰਗੀ ਹੁਣ ਮੈਂ? ਮੇਰਾ ਤੇ ਅੱਗੇ ਨਾਲੋਂ ਵੀ ਜ਼ਿਆਦਾ ਦਿਲ ਟੁੱਟ ਗਿਆ। ਹੈਂ, ਵੀਹ ਗੱਲਾਂ ਕੀਤੀਆਂ ਮੈਨੂੰ, ਪੱਲਾ ਹੀ ਝਾੜ ਗਈ ਆ ਕਿ ਕੀ ਕਰੂੰਗੀ? ਸੁੱਖ ਨੂੰ ਕੀ ਦੱਸੂੰਗੀ ਜਾ ਕੇ? ਹੋਰ ਫਿਕਰਾਂ 'ਚ ਪਾਤਾ ਮੈਨੂੰ। ਸੁੱਖ ਕੀ ਕਰਨ ਡਈ ਪੁੱਤ?
ਹਾਂਜੀ, ਆ ਗਏ ਮੰਮੀ? ਮੈਂ ਕਿਹਾ ਮੈਂ ਸਬਜ਼ੀ ਕੱਟ ਲੈਣੀ ਆ।
ਆ ਗਈ।
ਚਲੋ ਬਹਿ ਜਾਓ, ਮੈਂ ਉੱਥੇ ਲਿਆਉਣੀ ਮੰਜੇ ਤੇ।
ਅੱਛਾ, ਹਾਏ ਰਹਿਣ ਦਿੰਦੀ, ਮੈਂ ਆਪੇ ਧਰ ਲੈਂਦੀ ਆਣ ਕੇ ਪੁੱਤ, ਠੀਕ ਤੂੰ ਹੈ ਨਹੀਂ ਅੱਗੇ।
ਕੋਈ ਨਹੀਂ, ਮੈਂ ਚੱਲ ਬੈਠੀ ਮੰਮੀ, ਮੈਂ ਕੱਟਦੀ
ਕਿੰਨਾ ਹੀ ਟਾਈਮ ਲੱਗ ਗਿਆ ਉਹਦੇ ਵੱਲ ਵੀ ਗੱਲਾਂ ਕਰਦਿਆਂ ਕਤਰਦਿਆਂ।
ਹਾਂ। ਕੀ ਆਂਦੀ ਮੰਮੀ?
ਆਖਣਾ ਕੀ ਧੀਏ, ਨਾ ਉਹ ਤੇ ਪੱਲਾ ਹੀ ਝਾੜ ਗਈ, ਉਹਨੇ ਤੇ ਵੀਹ ਗੱਲਾਂ ਮੈਨੂੰ ਸੁਣਾਤੀਆਂ ਗਾੜੀ।
ਦਊ ਹੁਣ ਸਾਡਾ ਸਾਥ ਕਿ ਨਹੀਂ? ਹਾਂ।
ਆਂਦੀ ਆ ਹੈ ਇਹ ਵਸਾਉਣੀ ਆ ਵਸਾ ਲਾ, ਨਹੀਂ ਤੇ ਤਲਾਕ ਦੇ ਦੇ।
ਹੂੰ।
ਇੰਨੀ ਗੱਲ ਉਹਨੇ ਪੁੱਤ ਜਦੋਂ ਆਖੀ, ਮੈਨੂੰ ਤੇ ਨਾਲੇ ਲੂਈ ਕੰਡੇ ਹੋਈ ਜਾਣਾ, ਮੇਰਾ ਤੇ ਇੱਥੇ ਆਉਣਾ ਵੀ ਮੁਸ਼ਕਲ ਹੋ ਗਿਆ। ਤੂੰ ਆਖਣਾ ਤੇ ਹੈਗਾ ਧੀਏ, ਮੈਨੂੰ ਕਿਤੇ ਧਰਤੀ ਵੇਲ ਨਹੀਂ ਦੇਣ ਡਈ ਵੀ ਨਾ ਮੇਰੀ ਧੀ ਦਾ ਕੋਈ ਕਸੂਰ ਨਾ ਕੋ ਤੇ ਵਾਧੂ ਦੀ ਸਜ਼ਾ ਭੁਗਤਣ ਡਈ ਆ। ਕਾਹਨੂੰ ਮੈਂ ਤੇਰਾ ਧੀਏ ਕਰਤਾ ਸਾਕ, ਨਾ ਕਰਦੀ ਉੱਥੇ ਨਾ ਕਰਦੀ ਵਿਆਹ, ਆਹ ਦਿਨ ਨਾ ਮੈਨੂੰ ਵੇਖਣੇ ਪੈਂਦੇ। ਕਿਹੜੇ ਮੂੰਹ ਨਾਲ ਮੈਂ ਤੈਨੂੰ ਦੱਸਣ ਡਈ, ਮੈਨੂੰ ਪੁੱਛ ਕੇ ਵੇਖ ਮੇਰੇ ਤੇ ਕੀ ਬੀਤਣ ਡਈ।
ਮੰਮੀ, ਫਿਰ ਸਾਡਾ ਸਾਥ ਕੋਈ ਵੀ ਨਾ ਦਊਗਾ? ਇਹਨੇ ਰਿਸ਼ਤਾ ਕਰਾਇਆ ਦੀਦੀ ਨੇ ਤੇ ਇਹਨੇ ਹੀ ਹੁਣ ਦੇਣਾ ਸਾਥ।
ਨਾ ਪੁੱਤ, ਉਹ ਤੇ ਐਂ ਸਾਫ਼ ਸੰਨੀਰ ਮੁੱਕਰ ਗਈ ਤੇ ਪੱਲਾ ਹੀ ਝੜ ਗਈ ਉਹ ਤੇ। ਕੀ ਕਰਾਂ ਮੈਂ
ਮੰਮੀ, ਫਿਰ ਆਪਾਂ ਕਿਹਨੂੰ ਕਹਿਣਾ ਵਾ? ਜਿਹੜੇ ਵਿੱਚ ਹੀ ਬੰਦਾ ਉਹਨੂੰ ਹੀ ਕਹਿਣਾ ਵਾ।
ਪੁੱਤ, ਸਾਨੂੰ ਸਿੱਧਿਆਂ ਹੀ ਨਜਿੱਠਣੀਆਂ ਪੈਣੀਆਂ ਵਾ, ਕੋਈ ਕਿਸੇ ਦਾ ਬਣਦਾ ਵਾ? ਆਪ ਹੀ ਸਿਆਣੀ ਆ, ਚਾਹੇ ਤੇਰੇ ਚਾਚੇ ਆ, ਚਾਚਾ ਤੇਰਾ ਸਾਥ ਦਊਗਾ, ਸਹਿਲ ਵਾ, ਹੋਰ ਕੌਣ ਵਾ? ਚਾਚੀ ਤੇਰੀ ਨੂੰ ਆਖ ਦਾਂਗੇ। ਕੀ ਕਰਨਾ ਵਾ? ਜਿੰਨੇ ਨੇ ਉਹਨੇ ਤੇਰੇ 'ਚ ਹੀ ਪੁੱਤ ਕਮੀ ਕੱਢੀ ਜਾਣੀ, ਉਹਨਾਂ 'ਚ ਤੇ ਕਿਸੇ ਨੇ ਕੱਢਣੀ ਨਾ, ਆਖਣਾ ਛੱਡ ਆਓ।
ਫਿਰ ਮੰਮੀ, ਮੇਰਾ ਇਹ ਗੁਨਾਹ ਵਾ ਵੀ ਮੇਰੀ ਇਹ ਗਲਤੀ ਵੀ ਮੈਂ ਕੁੜੀ ਆ ਇੱਕ?
ਤੇ ਇਹੋ ਹੀ ਗਲਤੀ ਪੁੱਤ, ਇਹ ਧੀਆਂ ਘਰ ਰਾਜੇ ਰਾਣਿਆਂ ਨਹੀਂ ਰੱਖੀਆਂ ਹੈਂ।
ਕੁੜੀ ਹੋਣ ਦੀ ਫਿਰ ਮੈਨੂੰ ਸਜ਼ਾ ਮਿਲਣ ਡਈ ਹੈ ਨਾ।
ਜੇ ਇਹ ਗੱਲ ਹੋਵੇ ਤੇ ਮੈਂ ਤੈਨੂੰ ਘਰ ਨਾ ਬਾਲਣਾ। ਕੀ ਕਰਾਂ ਮੈਂ ਤੇ ਆਪ ਬੜੀ ਦੁਖੀ।
ਉਹੀ ਫਿਰ ਮੰਮੀ,
ਕਿੱਦਾਂ ਮਾਸਾ ਕੁ ਮੂੰਹ ਹੋ ਗਿਆ ਮੇਰੀ ਧੀ ਦਾ। ਮੈਂ ਤੇਰੀ ਵੱਲ ਜਦੋਂ ਵੇਖਨੀ ਤੇ ਮੈਨੂੰ ਹੋਲ ਪੈਂਦੇ ਆ, ਤੈਨੂੰ ਕੀ ਪਤਾ ਮੇਰੇ ਤੇ ਕੀ ਬੀਤਦੀ ਆ।
ਕਿੱਥੇ ਜਾਵਾਂ ਮੰਮੀ ਮੈਂ ਹੁਣ, ਕੀ ਕਰਾਂ?
ਕਿਤੇ ਨਹੀਂ ਜਾਣਾ ਪੁੱਤ, ਮੇਰੇ ਕੋਲ ਰਹਿਣਾ, ਕਿੱਥੇ ਜਾਣਾ ਵਾ? ਕੋਈ ਨਹੀਂ, ਵੇਖਦੇ ਆ ਹੋਰ ਦੋ ਚਾਰ ਦਿਨ, ਜੇ ਆਉਣਗੇ ਤੇ ਕਰਾਂਗੇ ਉਹਨਾਂ ਨਾਲ ਗੱਲਬਾਤ। ਸਾਬੀ ਨੂੰ ਸਿੱਧਾ ਕਹੂੰਗੀ ਵੀ ਜੇ ਪੁੱਤ ਚੱਜ ਨਾਲ ਵਸਾਉਣੀ ਆ, ਚੱਜ ਨਾਲ ਮੰਨਣੀ ਮੇਰੀ ਧੀ ਦੀ ਵੀ, ਫੋਨ ਵੀ ਤੈਨੂੰ ਉਹ ਨਾ ਕੋਈ ਦਵਾਉਣਾ, ਉੱਦਾਂ ਮੈਂ ਲੈ ਦੇਣਾ ਸੀ ਫੋਨ ਤੈਨੂੰ, ਹੁਣ ਉਹੋ ਹੀ ਲੈ ਕੇ ਦੇਣਗੇ। ਵੇਖੀ ਤੈਨੂੰ ਸਭ ਕੁਛ ਫੋਨ ਵੀ ਦੇਣਗੇ। ਜੇ ਮੈਂ ਇੱਦਾਂ ਢਿੱਲੀ ਰਹੀ ਨਾ ਪੁੱਤ, ਕਿਸੇ ਨੇ ਕੋਈ ਸਾਥ ਨਹੀਂ ਦੇਣਾ, ਆਪ ਹੀ ਸਾਨੂੰ ਤਗੜੇ ਹੋ ਕੇ ਕੰਮ ਕਰਨਾ ਪੈਣਾ ਵਾ।
ਸਹੀ ਗੱਲ ਆ ਮੰਮੀ, ਕੋਈ ਸਾਡੇ ਨਾਲ ਤੁਰਦਾ ਹੀ ਨਹੀਂ।
ਮੈਨੂੰ ਬੰਦਾ ਬਣਨਾ ਪੈਣਾ, ਬੰਦਾ ਬਣ ਕੇ ਤੈਨੂੰ ਉੱਥੇ ਵਸਾਉਣਾ ਪੈਣਾ ਵਾ। ਜੇ ਮੈਂ ਏਦਾਂ ਬੁੱਢੀ ਬਣ ਕੇ ਢਿੱਲ ਜੀ ਗੁਜ਼ਾਰ ਛੱਡੀ, ਉਹਨਾਂ ਦੇ ਕਹਿਣਾ ਇਹ ਤੇ ਡਰ ਗਈ। ਡਰਨਾ ਨਹੀਂ, ਆਉਣਗੇ ਚਾਰ ਸੁਣਾਉਂਗੀ ਉਹਨੂੰ ਤੇ ਫੇਰ ਹੀ।
ਹੋਰ ਮੰਮੀ ਹੁਣ ਮਾਂ ਵੀ ਤੈਨੂੰ ਬਣਨਾ ਪੈਣਾ ਤੇ ਪਿਓ ਵੀ ਹੁਣ ਤੈਨੂੰ ਪੈਣਾ ਵਾ।
ਪਿਓ ਵੀ ਬਣਨਾ ਪੈਣਾ ਪੁੱਤ, ਸਭ ਕੁਝ ਬਣਨਾ ਪੈਣਾ ਵਾ।
ਤੇ ਇੱਕ ਭਰਾ ਵੀ ਮੰਮੀ ਹੁਣ ਤੈਨੂੰ ਹੀ ਬਣ ਕੇ ਗਾੜੀ ਪਾਉਣਾ ਕਰਨਾ ਪੈਣਾ।
ਮੈਂ ਨਹੀਂ ਵੀ ਸਾਰਾ ਕੁਛ ਹੀ ਕਰਨਾ ਪੈਣਾ ਵਾ। ਚਲੋ ਵੇਖਦੇ ਆ ਹੁਣ, ਤੇਲ ਵੇਖੋ, ਤੇਲ ਦੀ ਧਾਰ ਵੇਖੋ ਕੀ ਕਰਦੇ।
ਉਹਨਾਂ ਨੇ ਤੇ ਮੰਮੀ ਮਗਰ ਫੋਨ ਹੀ ਨਹੀਂ ਲਾਇਆ, ਕਿਤੇ ਪੁੱਛਿਆ ਵੀ ਨਹੀਂ।
ਹੂੰ ਪੁੱਤ ਹਵਾ ਵਾ ਨਾ, ਉਹਨਾਂ ਕੋ ਆਕੜ ਵਾ, ਆਕੜ ਚ ਆ ਨਾ, ਤਾਂ ਕਰਕੇ ਨਹੀਂ ਲਾਇਆ। ਜੇ ਆਕੜ ਨਾ ਹੁੰਦੀ ਤਾਂ ਹੁਣ ਫੋਨ ਲਾਉਂਦੀ ਨਾ ਉਹ ਭਲਾ।
ਮੰਮੀ ਸਾਬੀ ਤੇ ਚੱਲ ਘਰ ਹੈ ਨਹੀਂ, ਸਾਬੀ ਨੇ ਵੀ ਨਹੀਂ ਆਣ ਕੇ ਫੋਨ ਲਾਇਆ, ਨਾ ਹੀ ਮਗਰ ਆਏ ਵੀ ਕੀ ਗੱਲ ਆ ਕੀ ਨਹੀਂ।
ਹੂੰ
ਉਹ ਤੇ ਮੰਮੀ ਫੋਨ ਕਿੱਥੇ ਆਉਣਾ, ਤੁਹਾਡੇ ਫੋਨ ਤੇ ਹੀ ਆਉਣਾ ਸੀ।
ਇੱਕ ਵਾਰੀ ਨਹੀਂ ਫੋਨ ਆਇਆ। ਆਹੋ ਪੁੱਤ, ਮੈਂ ਜਿੱਦਾਂ ਕਿਸੇ ਵੇਲੇ ਵੇਲੇ ਕੁ ਵੇਲੇ ਇੱਥੇ ਹੀ ਹੁੰਦਾ ਵਾ ਤੇ ਮੈਂ ਸ਼ਾਇਦ ਆਇਆ ਹੋਵੇ। ਮੈਂ ਵੀ ਨਹੀਂ ਪੁੱਛਿਆ ਉਦਣ ਦਾ, ਮੇਰਾ ਕਿਹੜਾ ਪੁੱਤ ਦਿਮਾਗ ਕੰਮ ਕਰਦਾ ਵਾ।
ਨਾ ਮੰਮੀ ਉਹਨੇ ਵੀ ਨਹੀਂ ਫੋਨ ਲਾਇਆ, ਉਹ ਤੇ ਫਿਰ ਵੀ ਮੇਰੀ ਚੱਲ ਗੱਲ ਸੁਣ ਹੀ ਲੈਂਦੇ ਸੀ।
ਕੀ ਪਤਾ ਪੁੱਤ ਕੀ ਕੀ ਉਹਨੇ ਝੂਠ ਸੱਚ ਉਹਨੂੰ ਦੱਸ ਕੇ ਤੇ ਅਮ, ਕੀਤੀਆਂ ਹੋਣੀਆਂ ਗੱਲਾਂ।
ਮੰਮੀ ਮੈਂ ਆਪਣੀ ਨਨਾਣ ਨੂੰ ਨਾ ਫੋਨ ਲਾਵਾਂ, ਹਜੇ ਉਹ ਮੇਰਾ ਸਾਥ ਦਿੰਦੀ, ਉਹ ਮੇਰੀ ਗੱਲ ਸੁਣਦੀ ਸੀ।
ਇਹ ਵੀ ਗੱਲ ਪੁੱਤ ਤੇਰੀ ਠੀਕ ਵਾ। ਹੈਂ, ਉਹਨੂੰ ਤੇ ਪਤਾ ਵਾ ਵੀ ਸੱਸਾਂ ਸਹੁਰਿਆਂ ਗਾੜੀ ਕਿੱਦਾਂ ਰਹੀਦਾ ਵਾ। ਉਹਨੂੰ ਹੀ
ਮੰਮੀ ਉਹਦੇ ਨਾਲ ਵੀ ਵਿਚਾਰੀ ਨਾਲ ਬੜਾ ਕੁਛ ਹੁੰਦਾ, ਮੰਮੀ ਨੂੰ ਤਾਂ ਵੀ ਨਹੀਂ ਲੱਗੀ ਵੀ ਮੇਰੀ ਧੀ ਨਾਲ ਇੰਨਾ ਕੁਛ ਹੋਣ ਡਿਆ।
ਉਹ ਪੁੱਤ ਅਹ, ਕੀ ਆਂਦੇ ਹੁੰਦੇ ਆ, ਕਰੀਏ ਪਰਾਈਆਂ ਤੇ ਆਉਣ ਜਾਈਆਂ। ਉਹਨੂੰ ਇੰਨੀ ਵੀ ਨੀ ਅਕਲ ਆਉਂਦੀ ਕਿ ਹੁਣ ਮੇਰੀ ਧੀ ਨਾਲ ਹੋਣ ਡੀਆਂ ਵਾ ਉੱਥੇ।
ਮੰਮੀ ਉਹ ਵੀ ਵਿਚਾਰੀ ਸਹਿਮੀ, ਕਿਤੇ ਉੱਚਾ ਬੋਲਦੀ ਨਹੀਂ, ਜਿੱਦਾਂ ਉਹਦੀ ਸੱਸ ਨੇ ਫੋਨ ਕਰਤਾ ਤੁਰ ਪਾ, ਉਸੇ ਟਾਈਮ ਤੁਰ ਪਈ।
ਹੂੰ
ਉਹਨੂੰ ਤੇ ਹੁਕਮ ਵੀ ਨਹੀਂ ਕਿਤੇ ਰਹਿਣ ਦਾ, ਵਿਚਾਰੀ ਦੱਸਦੀ ਹੁੰਦੀ ਵੀ ਬੜੀ ਤੰਗ ਆਂਦੀ ਮੈਨੂੰ ਤੇ ਰਸੋਈ 'ਚ ਜਾਣ।
ਹਾਏ ਹਾਏ, ਧੀਆਂ ਤੇ ਰੱਬ ਦੇ ਦਿੰਦਾ ਵਾ ਤੇ ਗਾੜੀ ਜ਼ਾਲਮ ਸੱਸ ਸਹੁਰੇ ਜਿਹੜੇ ਆ ਨਾ, ਇਹ ਨੀ ਧੀਆਂ ਨੂੰ ਟਿਕਣ ਦਿੰਦਾ। ਜੇ ਇਹਨੂੰ ਅਕਲ ਵਾਲੀ ਹੋਵੇ ਤੇ ਇਹਨੂੰ ਇੰਨਾ ਹੀ ਦੁੱਖ ਹੋਵੇ ਕਿ ਹਾਏ ਮੇਰੀ ਧੀ ਨਾਲ ਏਦਾਂ ਹੋਣ ਡਈ, ਮੈਂ ਬਗਾਨੀ ਧੀ ਨਾਲ ਨਾ ਕਰਾਂ ਤੇ ਮੇਰੇ ਨਾਲ ਵੀ ਨਾ ਹੋਵੇ।
ਤੇ ਮੰਮੀ ਹਜੇ ਤੇ ਮਨਜੀਤ ਦੀ ਸੱਸ ਦੀ ਧੀ ਹੈ ਨਹੀਂ, ਚਲ ਉਹ ਨਹੀਂ ਸਮਝਦੀ, ਮੇਰੀ ਸੱਸ ਦੀ ਤੇ ਆਪਣੀ ਧੀ, ਇਹ ਵੀ ਨੀ ਧੀਆਂ ਦਾ ਦੁੱਖ ਸਮਝਦੀ।
ਹੈਂ, ਨਹੀਂ ਸਮਝਦੀ ਕਿ ਜੇ ਸਮਝਦੀ ਹੋਵੇ ਤੇ ਏਦਾਂ ਕਰੇ।
ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਤੇ ਖੋਰੇ ਕੀ ਗੁਨਾਹ ਹੋ ਗਿਆ। ਇੱਕੋ ਜ਼ਿੰਦਗੀ ਦਾ ਖਾਬ ਸੀ ਸਜਾਇਆ, ਕਿ ਉਹ ਵੀ ਤਬਾਹ ਹੋ ਗਿਆ। ਪੀੜਾਂ ਗੁੱਝੀਆਂ ਚ ਰੂਹਾਂ ਏਦਾਂ ਰੁੱਝੀਆਂ, ਹਾਸੇ ਤਾਂ ਜਿੱਦਾਂ ਯਾਦ ਨਹੀਂ ਰਹੇ। ਉਹਦੇ ਨਾਲ ਜਿਹੜੇ ਰੰਗ ਸੀ ਜਹਾਨ ਦੇ, ਉਦਾਂ ਦੇ ਉਹਦੇ ਬਾਅਦ ਨਹੀਂ ਰਹੇ। ਪੀੜਾਂ ਗੁੱਝੀਆਂ ਚ ਰੂਹਾਂ ਏਦਾਂ ਰੁੱਝੀਆਂ।
ਮੰਮੀ ਫੋਨ ਦਿਓ ਹਾਂ।
ਲੈ ਜਾ ਪੁੱਤ।
ਮੈਂ ਲਾਵਾਂ ਭਲਾ ਦੀਦੀ ਨੂੰ ਫੋਨ, ਮਨਜੀਤ ਦੀਦੀ ਨੂੰ, ਕੀ ਆਂਦੀ ਆ?
ਆਹੋ ਪੁੱਤ, ਲਾ ਕੇ ਵੇਖ ਲਾ, ਕੀ ਪਤਾ ਚੁੱਕ ਹੀ ਲਵੇ।
ਮੈਂ ਉਹਨੂੰ ਲਾਉਂਦੀ ਆ ਭਲਾ। ਰਿੰਗ ਤੇ ਵੱਜਣ ਡਈ ਆ। ਲੈ, ਦੀਦੀ ਨੇ ਵੀ ਨੀ ਫੋਨ ਚੁੱਕਿਆ। ਫੇਰ ਲਾਵਾਂ ਇੱਕ ਵਾਰ ਦੁਬਾਰਾ। ਕੀ ਗੱਲ ਹੋ ਗਈ ਦੀਦੀ ਤੇ ਉਦਾਂ ਝੱਟ ਫੋਨ ਚੁੱਕ ਲੈਂਦੀ, ਮੰਮੀ ਉੱਥੇ ਲਾਉਂਦੀ ਹੁੰਦੀ ਤੇ। ਫੇਰ ਨੀ ਚੁੱਕਿਆ। ਕਿਤੇ ਮੰਮੀ ਉਹਨਾਂ ਨੇ ਤਾਂ ਨਹੀਂ ਉੱਥੋਂ ਸੱਸ ਮੇਰੀ ਨੇ ਮਨਾ ਕਰਤਾ ਵੀ ਫੋਨ ਨਾ ਚੁੱਕੀ। ਕਿੰਨੀ ਆਸ ਨਾਲ ਮੈਂ ਫੋਨ ਲਾਇਆ ਸੀ ਵੀ ਚੱਲ ਦੀਦੀ ਨਾਲ ਗੱਲ ਕਰਦੀ ਹਾਂ ਤੇ ਦੀਦੀ ਨੇ ਕੁਛ ਨਾ ਕੁਛ ਹੱਲ ਕਰ ਦੇਣਾ। ਆਪੇ ਮੰਮੀ ਨੂੰ ਕਹਿਣਗੇ ਜਾਂ ਸਾਬੀ ਨੂੰ ਕਹਿਣਗੇ। ਸਾਬੀ ਤੇ ਦੀਦੀ ਦੀ ਗੱਲ ਮੰਨ ਹੀ ਲੈਂਦਾ ਵਾ। ਆਪੇ ਦੀਦੀ ਉਹਨੂੰ ਕਹਿੰਦੇ ਆਉਂਦਾ ਇੱਥੇ ਗੱਲ ਕਰਦੀ, ਮੰਮੀ ਵੀ ਸਾਰੀ ਪੁੱਛਦੀ ਸਾਬੀ ਨੂੰ ਵੀ ਕੀ ਗੱਲ ਆ ਕੀ ਨਹੀਂ। ਅੱਗੋਂ ਦੀਦੀ ਨੇ ਵੀ ਨਹੀਂ ਫੋਨ ਚੁੱਕਿਆ ਤੇ।
ਅਸੀਂ ਰੂਹਾਂ ਦੀ ਦਿੱਤੀ ਸੀ ਦਾਅਵੇਦਾਰੀ, ਤੇ ਖੋਰੇ ਕੀ ਗੁਨਾਹ ਹੋ ਗਿਆ। ਇੱਕੋ ਜ਼ਿੰਦਗੀ ਦਾ ਖਾਬ ਸੀ ਸਜਾਇਆ, ਕਿ ਉਹ ਵੀ ਤਬਾਹ ਹੋ ਗਿਆ। ਪੀੜਾਂ ਗੁੱਝੀਆਂ ਚ ਰੂਹਾਂ ਏਦਾਂ ਰੁੱਝੀਆਂ, ਹਾਸੇ ਤਾਂ ਜਿੱਦਾਂ ਯਾਦ ਨਹੀਂ ਰਹੇ। ਉਹਦੇ ਨਾਲ ਜਿਹੜੇ ਰੰਗ ਸੀ ਜਹਾਨ ਦੇ, ਉਦਾਂ ਦੇ ਉਹਦੇ ਬਾਅਦ ਨਹੀਂ ਰਹੇ। ਪੀੜਾਂ ਗੁੱਝੀਆਂ ਚ ਰੂਹਾਂ ਏਦਾਂ ਰੁੱਝੀਆਂ।
ਸਾਬੀ ਚੱਲ ਜਾਂਦੀ ਆ, ਕੋਈ ਨਹੀਂ ਜਾਣਦੇ, ਐਵੇਂ ਆਪਣੀਆਂ ਮਰਜ਼ੀਆਂ ਕਰਦੀ ਫਿਰਦੀ ਆ। ਇਹਦੀ ਮਰਜ਼ੀ ਕਰਨੀ ਕਿੰਨੇ ਆ? ਮਰਜ਼ੀ ਤੇ ਕਰਨੀ ਪੁੱਤ ਆਪਾਂ ਆਪਣੀ ਮਾਂ ਪੁੱਤਾਂ ਨੇ ਦੋਵਾਂ ਨੇ।
ਉਹ ਆਹੋ ਮੰਮੀ, ਮੇਰੇ ਕੋ ਨਹੀਂ ਮਾਫੀਆਂ ਮੂਫੀਆਂ ਮੰਗੀਆਂ ਜਾਂਦੀਆਂ।
ਉਦਾਂ ਇੱਕ ਗੱਲ ਹੈਗੀ ਉਹ ਸਾਬੀ, ਜੇ ਇਹਨੂੰ ਨਾਲ ਲੈ ਜਾਈਏ, ਜਿੱਥੇ ਅਸੀਂ ਮਾਫੀ ਮੰਗਣੀ ਆ ਤੇ ਇਹ ਭੋਲੀ ਹੈਗੀ, ਇਹਨੂੰ ਕੀ ਪਤਾ ਲੱਗਣ ਡਿਆ ਵਾ, ਤੇ ਇਹਨੂੰ ਕਹਿ ਦਾਂਗੇ ਵੀ ਕੋਈ ਨਹੀਂ ਤੂੰ ਮੰਗ ਲਾ, ਫਿਰ ਕੀ ਆ, ਭੈਣ ਹੀ ਆ ਮੇਰੀ।
ਮਾਫੀਆਂ ਮੰਗਾਉਣੀਆਂ ਹੀ ਆ, ਹੈ ਤੇ ਸਾਡੀ ਆ ਨਾ, ਟੱਬਰ ਤੇ ਸਾਡਾ ਹੀ ਵੱਜਣਾ, ਉਹ ਆਏ ਸੀ ਮਾਫੀਆਂ ਮੰਗੇ।
ਤੂੰ ਤੇ ਕਹਿ ਕੇ ਲਿਆਉਂਦਾ ਹੀ ਨਹੀਂ ਫਿਰ ਜਦੋਂ ਮੈਂ ਕਹਿੰਦੀ ਜਿਹੜੀ ਗੱਲ ਆਨੀ ਆ, ਅਸੀਂ ਤੇ ਨਹੀਂ ਨਾ ਮੰਗਣੀ ਉੱਥੇ ਜਾ ਕੇ ਮਾਫੀ, ਅਸੀਂ ਤੇ ਨਹੀਂ ਨਾ ਨੀਣਾ।
ਚੰਗਾ ਮੈਂ ਸੋਚਦਾ ਵਾਂ ਮੰਮੀ, ਜਾਓ ਫਿਰ।
ਸੋਚੀ ਜਾ ਫਿਰ ਬੈਠਾ।
ਸੁੱਖ ਪੁੱਤ ਰੋਣ ਡਈ, ਕੀ ਗੱਲ ਆ?
ਹਾਂਜੀ ਮੰਮੀ। ਨਹੀਂ ਮੰਮੀ, ਨਹੀਂ ਰੋਣ ਡਈ।
ਤੈਨੂੰ ਕਿੰਨੀ ਵਾਰੀ ਆਖਿਆ ਮੈਂ, ਵੇਖ ਕਿੱਡਾ ਵੱਡਾ ਹੌਸਲਾ ਕਰਕੇ ਰਹਿੰਦੀ ਤੇ ਤੂੰ ਵੀ ਹੌਸਲਾ ਕਰ, ਤੈਨੂੰ ਕਿਸੇ ਗੱਲੋਂ ਕਮੀ ਨਹੀਂ ਆਉਣ ਦਿੰਦੀ, ਤੂੰ ਫਿਕਰ ਕਿਉਂ ਕਰਦੀ ਆ? ਚੁੱਕਿਆ ਫੋਨ ਕਿ ਨਹੀਂ?
ਮੰਮੀ ਨਾ, ਦੀਦੀ ਨੂੰ ਵੀ ਮੈਂ ਦੋ ਵਾਰੀ ਲਾਇਆ, ਕੋ ਦੀਦੀ ਨੇ ਵੀ ਨਹੀਂ ਫੋਨ ਚੁੱਕਿਆ।
ਆਹ ਚੁੱਕ ਲੈਂਦੀ, ਕੋਈ ਸੁੱਖ ਦੁੱਖ ਦੀ ਸੁਣਦੀ ਤੇਰੀ ਗੱਲਬਾਤ।
ਕੀ ਪਤਾ ਭਾਵੇਂ ਮੰਮੀ ਮੰਮੀ ਨੇ ਮਨਾ ਕਰਤਾ ਹੋਵੇ।
ਪੁੱਤ ਏਦਾਂ ਨਹੀਂ ਹੋ ਸਕਦਾ, ਉਹ ਆਪ ਤੂੰ ਕਹਿਣ ਡਈ ਕਿੰਨੀ ਦੁਖੀ ਆ ਤੇ ਉਹਨੇ ਤੇ ਤੇਰਾ ਸਾਥ ਜ਼ਰੂਰ ਹੀ ਦੇਊਗੀ, ਏਡੀ ਗੱਲ ਨਹੀਂ ਆ ਕਿ ਨਾ ਦੇਊਗੀ ਸਾਥ ਤੇਰਾ।
ਤੁਹਾਡੀ ਵੀ ਗੱਲ ਮੰਮੀ ਸਹੀ, ਉਦਾਂ ਦੀਦੀ ਦਾ ਸੁਭਾਅ ਇਹਨਾਂ ਦੋਵਾਂ ਨਾਲੋਂ, ਮਾਂ ਪੁੱਤਾਂ ਨਾਲੋਂ ਵੱਖਰਾ, ਉਦਾਂ ਸਾਰੀ ਗੱਲ ਸੁਣਦੇ ਸੀ ਉਹ ਮੇਰੀ।
ਹੂੰ
ਉਹਨਾਂ ਦੇ ਕਹਿਣ ਤੇ ਮੰਮੀ ਨੇ ਮੈਨੂੰ ਬਾਹਰ ਧੁੱਪੇ ਆਉਣ ਦਿੰਦੇ ਹੁੰਦੇ ਸੀ।
ਤੇ ਪੁੱਤ ਉਹ ਹੁਣ ਵੀ ਸੁਣੂਗੀ ਤੇਰੀ, ਤੂੰ ਫਿਕਰ ਨਾ ਕਰ। ਹੋ ਸਕਦਾ ਉਹ ਅੱਗੇ ਪਿੱਛੇ ਗਈ ਹੋਵੇ, ਚਾਹੇ ਉਹਦੀ ਸੱਸ ਕੋਲ ਫੋਨ ਹੋਵੇ, ਇਹ ਵੀ ਹੋ ਸਕਦਾ ਉਹਨੇ ਨਾ ਚੁੱਕਣ ਦਿੱਤਾ ਹੋਵੇ, ਕਿਹਦਾ ਕਿਹਦਾ ਨਹੀਂ, ਉਪਰਾ ਨੰਬਰ ਵੇਖ ਕੇ।
ਤੇ ਮੰਮੀ ਹੁਣ ਆਹ ਜਿਹੜੀ ਮੇਰੀ ਵਿਚੋਲਣ ਇਹ ਵੀ ਨਾਲ ਤੁਰਦੀ ਤੇ ਫੇਰ ਹੀ ਗੱਲ ਬਣਦੀ। ਹੁਣ ਜੇ ਕਿਤੇ ਜਾਈਏ, ਬੰਦੇ ਇਕੱਠੇ ਕਰੀਏ, ਉਹਨਾਂ ਨੇ ਕਹਿਣਾ ਜਿਹਨੇ ਰਿਸ਼ਤਾ ਕਰਾਇਆ ਉਹ ਕਿੱਥੇ, ਉਹ ਤੇ ਵਿੱਚ ਹਾਲਾਤ ਹੀ ਨਹੀਂ ਲਾਉਣ ਡਈ।
ਪੁੱਤ ਉਹ ਨਹੀਂ ਲੱਤ ਲਾਉਣ ਡਈ, ਉਹਨੇ ਤਾਂ ਪੱਲਾ ਝਾੜਤਾ ਵਾ ਕਿ ਨਹੀਂ ਮੈਂ ਜਾਣਾ, ਆਂਦੀ ਜੋ ਕਰਨਾ ਕਰ ਲੈ, ਸਿੱਧਾ ਆਂਦੀ ਤਲਾਕ ਦੇ ਦੇ। ਏਦਾਂ ਹੁਣ ਮੈਂ ਕੀ ਕਰਾਂ?
ਮੰਮੀ ਗਾੜੀ ਗੁੱਡੇ ਗੁੱਡੀਆਂ ਦਾ ਖੇਡ ਵੀ ਮੈਨੂੰ ਇੱਕ ਨ- ਇਹਦੇ ਨਾਲੋਂ ਕਿੱਲੇ ਨਾਲੋਂ ਖੋਲਿਆ ਤੇ ਦੂਜੇ ਨਾਲ ਬੰਨਤਾ। ਮੈਂ ਗਾੜੀ ਕੀ ਗਾਵਾਂ ਮੱਝਾਂ ਹੀ
ਇਹ ਤੇ ਪੁੱਤ ਹੁਣ ਤੂੰ ਤੇ ਮੈਂ ਹੀ ਸੋਚਣ ਡਈ ਆ ਨਾ ਇਹ ਗੱਲ, ਉਹ ਨਹੀਂ ਨਾ ਇਹ ਗੱਲ ਸੋਚਣ ਡਈ, ਉਹ ਆਂਦੀ ਵੀ ਮੈਨੂੰ ਕਿੱਧਰ ਤੁਸੀਂ ਵਿੱਚ ਤੁਈ ਫਿਰਦੇ, ਮੇਰਾ ਕੀ ਕਸੂਰ ਵਾ, ਮੈਂ ਤੇ ਇਹ ਚੰਗਾ ਵੇਖ ਕੇ ਕਰਾਤਾ, ਕਹਿੰਦੀ ਵਿਚੋਲੇ ਦਾ ਕੀ ਕਸੂਰ ਹੁੰਦਾ।
ਆ ਮੈਂ ਗਾਮ ਮੈਂ ਵੀ ਮੰਮੀ ਇਨਸਾਨ ਹੀ ਆ, ਮੇਰੇ ਤੇ ਹੀ ਸਾਰੀਆਂ ਬੀਤੀ ਜਾਂਦੀਆਂ, ਮੇਰਾ ਸਾਥ ਦੇਣ ਨੂੰ ਕੋਈ ਵੀ ਨਹੀਂ ਹੈਗਾ ਦੱਸ। ਉਹ ਵੀ ਤੇ ਇੱਕ
ਮੈਂ ਜੋ ਹੈਗੀ ਤੇਰਾ ਸਾਥ ਦੇਣ ਨੂੰ ਧੀਏ, ਮੈਂ ਹੈਗੀ ਆ, ਤੂੰ ਕਿਉਂ ਫਿਕਰ ਕਰਦੀ ਆ? ਮੈਨੂੰ ਨਾ ਸਤਾ ਮੇਰੀ ਧੀ, ਮੈਂ ਤੇਰੇ ਨਾਲ ਵਾਂ, ਤੂੰ ਨਾ ਫਿਕਰ ਕਰ।
ਮੰਮੀ ਉਹ ਵੀ ਤੇ ਇੱਕ ਜਨਾਨੀ ਆ।
ਉਹ ਇਹ ਗੱਲ ਨਹੀਂ ਨਾ ਸਮਝਦੀ, ਉਹ ਜਿਹਨਾਂ ਦੇ ਨਾਲ ਹੁੰਦੀਆਂ ਉਹਨੂੰ ਪਤਾ ਜਿਹਦੇ ਨਾਲ ਬੀਤਦੀਆਂ ਪੁੱਤ, ਜਿਹਦੇ ਨਾਲ ਨਹੀਂ ਬੀਤਦੀਆਂ ਉਹਨੂੰ ਕੀ ਪਤਾ ਕੀ ਹੈ ਤੇ ਕੀ ਨਹੀਂ।
ਉਹ ਚਾਚੇ ਨੇ ਤੁਹਾਨੂੰ ਇੰਨਾ ਜ਼ੋਰ ਲਾਇਆ, ਚਾਚੀ ਮੇਰਾ ਰਿਸ਼ਤਾ ਵੀ ਕਰਾਉਂਦੀ, ਤੁਸੀਂ ਸਹਿਲ ਦੀ ਡੈਡੀ ਦੀ ਤੇ ਮੰਮੀ ਦੀ ਸੁਣੀ ਵੀ ਨਹੀਂ ਮੰਮੀ ਉਦੋਂ।
ਪੁੱਤ ਮੈਂ ਕੀ ਇਹਨਾਂ ਦਾ ਹੁਣ ਆਖਣਾ, ਮੈਂ ਕਿਹਾ ਚੰਗਾ ਵਾ ਰਿਸ਼ਤਾ, ਤੇ ਉਹ ਵੀ ਚੱਲ ਚਾਚੀ ਹੀ ਸ਼ਰੀਕੇ ਚੋਂ ਤੇਰੀ, ਉਹ ਕਿਹੜੀ ਨਹੀਂ ਚਾਚੀ ਲੱਗਦੀ, ਉਹ ਤਾਂ ਇਹਦੀ ਨੂੰਹ ਹੀ ਸਾਡੀ, ਤੇ ਤਾਂ ਕਰਕੇ ਵੀ ਅਹ, ਰਿਸ਼ਤਾ ਦੇਤਾ ਸੀ ਉਹਨੂੰ ਵੀ। ਆ ਜਾ ਕੋਈ ਗੱਲ ਨੀ, ਨਾ ਫਿਕਰ ਕਰ ਮੇਰੀ ਧੀ।
ਪਰ ਮੰਮੀ ਉਹਨੇ ਕੀ ਕੀਤਾ ਮੇਰੇ ਨਾਲ?
ਉਹਨੇ ਕਿ ਕਿ ਉਹ ਪੁੱਤ ਕਿਹੜੀ ਵਿੱਚ ਪੈ ਕੇ ਉਹਨੇ ਵੇਖ ਲਿਆ ਸੀ, ਉਹਨੇ ਵੀ ਏਦਾਂ ਰਿਸ਼ਤੇਦਾਰਾਂ ਚੋਂ ਸਾਕ ਕਰਾਇਆ ਵੀ ਚੰਗਾ ਵੇਖ ਕੇ।
ਚੱਲ ਜੇ ਨਹੀਂ ਵੇਖਿਆ ਤਾਂ ਹੁਣ ਫਿਰ ਕਿਉਂ ਨਹੀਂ ਤੁਰਦੀ? ਆਂਦੀ ਵੀ ਬਸ ਮੈਨੂੰ ਗੱਲਾਂ ਨਾ ਸੁਣਨੀਆਂ ਪੈਣ।
ਕੀ ਪਤਾ ਹੁਣ ਪੁੱਤ ਕੀ ਗੱਲ ਤੇ ਕੀ ਨਹੀਂ, ਉਹਦੇ ਢਿੱਡ 'ਚ ਕੀ ਹੈ, ਚਾਹੇ ਤੇਰੀ ਸੱਸ ਨੇ ਫੋਨ ਲਾ ਕੇ ਨਹੀਂ ਉਹਨਾਂ ਨੂੰ ਮਾੜਾ ਚੰਗਾ ਕਹਿ ਦਿੱਤਾ ਕਿ ਤੂੰ ਨਾ ਵਿੱਚ ਆਵੀਂ, ਚਾਹੇ ਕਿੱਦਾਂ, ਕਈ ਗੱਲਾਂ ਹੋ ਜਾਂਦੀਆਂ।
ਮੈਂ ਕੁਝ ਖਾ ਕੇ ਹੀ ਮਰ ਜਾਣਾ ਮੰਮੀ, ਵੇਖੀ।
ਆਂਦੇ ਨੀ ਆ ਵਿਚੋਲਾ ਤੇ ਓਲਾ। ਨਾ ਮੇਰਾ ਪੁੱਤ ਆਹ ਕੰਮ ਨਾ ਕਰੀ ਨਾ ਧੀਏ, ਮਰ ਕੇ ਤੈਨੂੰ ਮੈਂ ਪੁੱਤਾਂ ਵਾਂਗੂ ਪਾ ਲਿਆ ਇਸ ਕੰਮ ਨੂੰ।
ਕੀ ਕਰਾਂ ਫਿਰ ਮੰਮੀ, ਮੈਨੂੰ ਵੀ ਦੱਸੋ ਨਾ।
ਕਿਉਂ ਮਰਨਾ? ਨਹੀਂ ਮਰਨਾ, ਬਹਿ ਇੱਥੇ। ਮਰਨਾ ਇੱਥੇ ਤੂੰ ਮਰਨ ਤੇਰੇ ਦੁਸ਼ਮਣ, ਉਹਨਾਂ ਨੂੰ ਮਾਰ ਕੇ ਰੱਜਾਂਗੇ ਮਾਂ ਪੁੱਤਾਂ ਨੂੰ। ਵੇਖੀ ਸੀ ਮੈਂ ਜਦੋਂ ਹੋਈ ਉਹਨਾਂ ਦੇ ਦੁਆਲੇ ਤੇ ਕਿੱਦਾਂ ਉਹਨਾਂ ਨੂੰ ਮੈਂ ਸੋਚਦੀ ਆ। ਅੱਜ ਤੇਰੇ ਮੂੰਹ ਚੋਂ ਲਫ਼ਜ਼ ਨਿਕਲ ਗਿਆ, ਕਿਤੇ ਮੁੜ ਕੇ ਨਾ ਇੰਨੀ ਗੱਲ ਮੈਨੂੰ ਕਹਿ ਦੀ, ਮੇਰਾ ਤੇ ਦਿਲ ਪਾਟ ਚੱਲਿਆ ਵਾ ਫਿਕਰ ਕਰਕੇ। ਅੱਗੇ ਹੀ ਮਰਨੇ ਮੈਂ ਪਈ ਤੇ ਤੂੰ ਹੋਰ ਤੂੰ ਮੈਨੂੰ ਇਹ ਲਫ਼ਜ਼ ਸੁਣਾਉਂਦੀ ਕਿ ਮੈਂ ਮਰ ਜਾਣਾ ਵਾ। ਮੈਂ ਕਾਹੇ ਨੂੰ ਤੈਨੂੰ ਉੱਥੋਂ ਹੀ ਕੱਢ ਕੇ ਲਿਆਏ ਆ ਇੱਕ ਹਿਸਾਬ ਦਾ ਜੇਲ੍ਹ ਚੋਂ। ਮੈਂ ਤਾਂ ਨਹੀਂ ਭਲਾ ਹੋਵੇ ਉਹਦਾ ਸ਼ਹਿਰ ਦਾ, ਮੇਰੇ ਪੁੱਤ ਦਾ, ਜਿਹੜਾ ਤੈਨੂੰ ਲੈ ਆਇਆ ਵਾ। ਆਂਦਾ ਸੀ ਤਾਈ ਜੀ ਫਿਕਰ ਨਾ ਕਰਿਓ ਤੁਸੀਂ, ਕੀ ਪਤਾ ਉਹਨਾਂ ਨੇ ਨਹੀਂ ਤੈਨੂੰ ਮਾਰ ਦੇਣਾ। ਹੁਣ ਕੋਈ ਗੱਲ ਕਰਕੇ ਤੋਰੂੰਗੀ ਤੇ ਫੇਰ ਮੈਨੂੰ ਨਾ ਫਿਕਰ ਹੋਊਗਾ।
ਮਾਰ ਦਿੰਦੇ ਸਗੋਂ ਕੰਮ ਨਿਬੜਦਾ।
ਆਹੋ ਮਾਰ ਦਿੰਦੇ ਤੂੰ ਵਾਧੂ ਹੀ ਨਾ, ਤੈਨੂੰ ਰੂੜੀਆਂ ਨੂੰ ਚੁੱਕਿਆ ਵਾ ਨਾ, ਤੈਨੂੰ ਤੈਨੂੰ ਜੰਮਿਆ ਪਾਲਿਆ ਨਹੀਂ ਹੈ, ਤੈਨੂੰ ਮੁੰਡਿਆਂ ਵਾਂਗੂ ਪੁੱਤਾਂ ਵਾਂਗੂ ਰੱਖਿਆ ਤੇ ਹੁਣ ਤੂੰ ਮੈਨੂੰ ਆਹ ਸੋਲੇ ਸੁਣਾਉਣ ਡਈ। ਮਰਨ ਤੇਰੇ ਦੁਸ਼ਮਣ ਗਾੜੀ ਮਰਨ ਦੀ ਗੱਲ ਨਾ ਮੁੜ ਕੇ ਕਿਤੇ ਕਰ ਲਈ। ਹਾਂ ਦੱਸਦਾ ਮੈਂ ਤੈਨੂੰ, ਦੁਖੀ ਕਰਕੇ ਰੱਖ ਦਿੱਤਾ ਤੂੰ ਮੈਨੂੰ। ਮੈਂ ਹਲੇ ਕਿੰਨੀ ਔਖੀ ਆ ਤੇ ਤੂੰ ਮੈਨੂੰ ਹੋਰ ਸਤਾਉਂਦੀ ਆ ਤੂੰ ਮਰਨ ਦੇ ਨਾਂ ਲੈ ਲੈ ਕੇ। ਜੇ ਮਰਨਾ ਹੀ ਆ ਨਾ ਤੈਨੂੰ ਇੰਨਾ ਹੀ ਚਾਅ ਮਰਨ ਦਾ, ਮੈਨੂੰ ਨਾਲੇ ਮਾਰ ਲਈ ਪਹਿਲਾਂ ਫੇਰ ਮਰੀ।
ਏਦਾਂ ਕਿਉਂ ਕਹਿੰਦੇ ਜੇ ਮੰਮੀ, ਦੱਸ?
ਕਵਾਂ ਮੇਰੀਆਂ ਆਂਦਰਾਂ ਪਟਣ ਡੀਆਂ, ਤੂੰ ਮਰਨ ਦਾ ਨਾਂ ਲੈ ਕਿੱਦਾਂ ਲਿਆ ਵਾ?
ਤੇ ਕੀ ਕਹਿੰਦੀ ਫਿਰ ਮੰਮੀ, ਦੱਸੋ ਮੈਂ? ਚਲ ਚੁੱਪ ਕਰੋ, ਸੌਰੀ ਮੰਮੀ, ਮੁੜ ਕੇ ਨਹੀਂ ਆਨੀ।
ਜੇ ਮੁੜ ਕੇ
ਇੱਧਰ ਮੂੰਹ ਕਰੋ ਵੀ ਸੌਰੀ, ਮੁੜ ਕੇ ਨਹੀਂ ਆਨੀ।
ਮੁੜ ਕੇ ਤੇਰੇ ਮੂੰਹ 'ਚੋਂ ਇਹ ਲਫ਼ਜ਼ ਨਹੀਂ ਮੈਨੂੰ ਸੁਣਨਾ ਚਾਹੀਦਾ।
ਨਹੀਂ ਕਹਿੰਦੀ।
ਹੱਦ ਹੋ ਗਈ ਤੇਰੇ ਵਾਲੀ। ਮੈਂ ਹੁਣੇ ਕਿੱਦਾਂ ਦਿਲ ਤੇ ਪੱਥਰ ਰੱਖ ਕੇ ਤੁਰੀ ਫਿਰਦੀ ਤੇ ਤੂੰ ਮੈਨੂੰ ਆਹ ਗੱਲਾਂ ਸੁਣਾਉਂਦੀ।
ਚੱਲ ਸੌਰੀ ਮੰਮੀ, ਮੁੜ ਕੇ ਨਹੀਂ ਕਹਿੰਦੀ ਵੀ।